ਕੈਂਪ ਦੇ ਵਿੱਚ ਪਹੁੰਚੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਇਸ ਕੈਂਪ?
ਦੇਖੋ, ਬਹੁਤ ਵੱਡਾ ਉੱਦਮ ਹੈ। ਸਾਡੇ ਨਾਭੇ ਦੀ ਪੂਰੀ ਜਿਹੜੀ ਮੈਡੀਕਲ ਐਸੋਸੀਏਸ਼ਨ ਹੈ, ਉਹਨਾਂ ਵੱਲੋਂ ਇੱਕ ਬਹੁਤ ਸਾਂਝਾ ਉਪਰਾਲਾ ਹੈ ਅਤੇ ਮੈਂ ਸਮਝਦਾ ਜਿੱਥੇ ਅੱਜ ਇਹ ਇੱਕ ਜਾਗਰੂਕਤਾ ਦੀ ਲੋੜ ਹੈ, ਖਾਸ ਕਰ ਅਸੀਂ ਹੁਣ ਪਿੱਛੇ ਜਿਹੇ ਸ਼ਹੀਦੀ ਦਿਹਾੜੇ ਨਿਕਲੇ ਨੇ ਤੇ ਆਪਾਂ ਦੇਖਿਆ ਵੀ ਤਮਾਮ ਗੁਰੂ ਕਾ ਲੰਗਰ ਅਤੁੱਟ ਵਰਤਿਆ। ਪਰ ਮੈਂ ਸਮਝਦਾ ਜਿਹੜਾ ਬੇਸਿਕਲੀ ਜਿਹੜਾ ਖੂਨਦਾਨ ਹੈ, ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ, ਕਿਉਂਕਿ ਖੂਨਦਾਨ ਮਹਾਨ ਦਾਨ ਹੈ ਨਾ, ਇਹ ਵਧਾਈ ਦੇ ਪਾਤਰ ਨੇ ਸਾਰੇ ਡਾਕਟਰ ਸਾਹਿਬਾਨ, ਕਿਉਂਕਿ ਮਨੁੱਖੀ ਜਾਨਾਂ ਨੂੰ ਬਚਾਉਣ ਤੋਂ ਵੱਡਾ ਕੋਈ ਉਪਰਾਲਾ ਨਹੀਂ ਅਤੇ ਇਹ ਨੇਕ ਨੀਤੀ ਵਾਲਾ ਕਾਰਜ ਹੈ ਤੇ ਗੁਰੂ ਨਾਨਕ ਪਾਤਸ਼ਾਹ ਦੀ ਪੂਰੀ ਹੈ ਜਿਹੜੀ ਸਭੇ ਸਾਂਝੀਵਾਲ ਸਦਾਇਨ ਹੈ, ਕੋਈ ਨਾ ਬਾਹਰਾ ਜੀਉ। ਤੇ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਤੇ ਮੇਰੇ ਨਾਲ ਸਾਹਿਬ ਮੇਜਰ ਸਿੰਘ ਜੀ ਪੜੀ, ਮੈਂ ਆਪਣੇ ਵੱਲੋਂ ਨਿੱਜੀ ਤੌਰ ਤੇ ਬਹੁਤ ਬਹੁਤ ਵਧਾਈ ਦਿੰਦਾ।
IMA branch Nabha doctor JP Narula ਜੀ ਦੀ ਅਗਵਾਈ ਹੇਠ ਜੋ ਅੱਜ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ, ਬਹੁਤ ਵੱਡਾ ਸਮਾਜ ਦੀ ਸੇਵਾ ਦੇ ਵਿੱਚ ਇੱਕ ਉਪਰਾਲਾ ਕੀਤਾ ਗਿਆ। ਸਭ ਤੋਂ ਵੱਡੀ ਗੱਲ, ਜੋ ਅੱਜ ਬਲੱਡ ਡੋਨੇਸ਼ਨ ਹੋ ਰਹੀ ਹੈ, ਇਹ ਸਾਰੀ ਸਾਡੇ ਸਿਵਲ ਹਸਪੀਟਲ ਨਾਭਾ ਨੂੰ ਜਾ ਰਹੀ ਹੈ। ਇਹ ਸਾਡੇ ਸ਼ਹਿਰ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੈ। ਮੈਂ ਆਪਣੇ ਵੱਲੋਂ, ਸਾਡੀ ਸੰਸਥਾ ਵੱਲੋਂ IMA Nabha branch ਨੂੰ ਲੱਖ ਲੱਖ ਅੱਜ ਦੇ ਮੌਕੇ ਤੇ ਵਧਾਈ ਦਿੰਦਾ।
उनके तत्वाधान में जो ये ब्लड डोनेशन का कैंप लगाया गया है, ये बहुत अच्छी पहल है और इससे समाज में भी बहुत अच्छा संदेश जाता है और ये लोगों को जीवन देने वाली बहुत बड़ी प्रक्रिया है। तो इसके लिए IMA, CMO साहब, SMO साहब, डॉक्टर राजवंत साहब और ऑल those सारे डॉक्टर्स लोग जो लगे हुए हैं और उनकी जो पूरी टीम लगी है, उसको मैं बहुत बहुत धन्यवाद देता हूँ। इस तरह के आयोजन से समाज में बहुत अच्छा संदेश जाता है और लोगों की हेल्थ के प्रति जागरूकता बढ़ती है। ये बहुत ही अच्छा कदम है। मैं अपना हृदय से आभार व्यक्त करता हूँ।
ਇਹਦੇ ਬਾਰੇ ਅੱਜ ਕੀ ਕਹੋਗੇ?
ਅੱਜ IMA Nabha ਵੱਲੋਂ ਪ੍ਰਧਾਨ JP Narula ਜੀ ਦੀ ਰਹਿਨੁਮਾਈ ਹੇਠ ਸਾਰੇ ਡਾਕਟਰ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ, ਜਿਹੜਾ ਕਿ ਬਹੁਤ ਵਧੀਆ ਚੱਲ ਰਿਹਾ ਹੈ। ਅਜੇ ਤੱਕ 30 ਪਲੱਸ ਯੂਨਿਟ ਹੋ ਚੁੱਕੇ ਨੇ ਆਪਣੇ, ਤਾਂ ਉਮੀਦ ਹੈ ਕਿ 60-70 ਯੂਨਿਟ ਹੋ ਜਾਣਗੇ।
ਜਿੱਥੋਂ ਤੱਕ ਸਰ ਅਸੀਂ ਦੇਖ ਰਹੇ ਹਾਂ ਵੀ ਤੁਹਾਡਾ ਸਭ ਤੋਂ ਅੱਗੇ ਯੋਗਦਾਨ ਹੁੰਦਾ ਖੂਨ ਦੇ ਵਿੱਚ।
ਸਾਡਾ ਮਕਸਦ ਇਹੀ ਹੈ ਵੀ ਲੋਕਾਂ ਨੂੰ ਅਸੀਂ ਜਾਗਰੂਕ ਕਰੀਏ ਬਲੱਡ ਡੋਨੇਸ਼ਨ ਬਾਰੇ, ਕਿਉਂਕਿ ਬਲੱਡ ਡੋਨੇਸ਼ਨ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਤੱਕ ਬਲੱਡ ਦਾ ਕੋਈ ਸਬਸਟੀਟਿਊਟ ਨਹੀਂ ਬਣਿਆ ਜਿੱਥੋਂ ਆਪਾਂ ਬਲੱਡ ਲੈ ਸਕੀਏ। ਸਿਰਫ ਇੱਕ ਬੰਦਾ ਹੀ ਸਬਸਟੀਟਿਊਟ ਹੈ ਜਿਹੜਾ ਬਲੱਡ ਦੇ ਸਕਦਾ ਹੈ। ਇੱਕ ਬਲੱਡ ਨਾਲ ਆਪਾਂ ਚਾਰ ਜਾਨਾਂ ਬਚਾ ਸਕਦੇ ਹਾਂ। ਇਸ ਕਰਕੇ ਸਭ ਨੂੰ ਅਸੀਂ ਮੋਟੀਵੇਟ ਕਰਦੇ ਹਾਂ ਵੀ ਸਾਰੇ ਜਾਣੇ ਖੂਨਦਾਨ ਕਰੋ, ਜਿਨ੍ਹਾਂ ਦਾ ਬਲੱਡ 12.5 ਗ੍ਰਾਮ ਤੋਂ ਉੱਪਰ ਹੈ ਤੇ 60 ਕਿਲੋ ਤੋਂ ਭਾਰ ਉੱਪਰ ਹੈ।
ਵਿਕਾਸ ਸਰ, ਐਵੇਂ ਜਿਵੇਂ ਲੱਗ ਰਿਹਾ ਵੀ ਪੰਜਾਬ ਦੇ ਵਿੱਚ ਨਸ਼ੇ ਦੇ ਕਾਰਨ ਬਹੁਤ ਮੌਤਾਂ ਹੋ ਰਹੀਆਂ ਨੇ, ਵੀ ਇਹਦੇ ਲਈ ਤੁਸੀਂ ਨੌਜਵਾਨਾਂ ਲਈ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਉਹ ਨਸ਼ੇ ਨੂੰ ਤਿਆਗੋ, ਠੀਕ ਹੈ, ਭਲਾਈ ਦੇ ਕੰਮ ਕਰੋ, ਖੂਨਦਾਨ ਕਰੋ, ਠੀਕ ਹੈ, ਲੋਕਾਂ ਨਾਲ ਇਸ ਰਾਬਤਾ ਕਰੋ ਵੀ ਉਹਨਾਂ ਵਧੀਆ ਕੰਮਾਂ 'ਚ ਜੁੜ ਸਕਣ ਨਾਲ।
ਕਹਿਣਾ ਚਾਹੋਗੇ ਇਸ ਕੈਂਪ ਬਾਰੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਬੱਚਿਆਂ ਨੇ ਖੂਨਦਾਨ ਦਿੱਤਾ, ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਇਹ ਖੂਨ ਵਿਅਰਥ ਨਾ ਜਾਵੇ, ਕਿਸੇ ਲੋੜਵੰਦ ਦੇ ਜ਼ਰੂਰ ਇਹ ਹਿੱਸੇ ਜਾਵੇ ਤੇ ਉਹਨਾਂ ਦੀ ਜਾਨ ਬਚੇ। ਪਰਮਾਤਮਾ ਮੂਹਰੇ ਇਹ ਅਰਦਾਸ ਹੈ ਵੀ ਇਹ ਜਿੰਨੇ ਵੀ ਲੋਕ ਖੂਨ ਦੇ ਸਕਦੇ ਨੇ, ਉਹ ਵੱਧ ਚੜ੍ਹ ਕੇ ਖੂਨ ਦੇਣ, ਇਹਨਾਂ ਨਾਲ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਬਚੇ।
ਜਿਸ ਤਰ੍ਹਾਂ ਦੇਖਿਆ ਜਾ ਰਿਹਾ ਵੀ ਨਸ਼ੇ ਦੇ ਕਾਰਨ ਬਹੁਤ ਮੌਤਾਂ ਹੋ ਰਹੀਆਂ ਨੇ, ਵੀ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕੋਈ ਨਸ਼ੇ ਦਾ ਕੰਮ ਸਾਰੇ ਤੁਹਾਨੂੰ ਪਤਾ ਹੀ ਆ, ਸਾਰੇ ਫੈਲਿਆ ਪਿਆ। ਇਹ ਤਾਂ ਸਰਕਾਰਾਂ ਰਲ ਕੇ, ਆਪ ਰਲ ਕੇ, ਸਾਰੇ ਇਕੱਠੇ ਹੋ ਕੇ ਲੋਕ ਕਰਨਗੇ ਤਾਂ ਹੀ ਹੋਊ। ਜੇ ਆਪਾਂ ਇਕੱਲੇ ਸਰਕਾਰਾਂ ਨੂੰ ਕਹਾਂਗੇ ਹਟਾ ਦੇਣਗੇ, ਨਹੀਂ ਮੁੱਕ ਸਕਦਾ। ਤੇ ਜਦੋਂ ਆਪਣਾ ਮਨ ਮੰਨ ਜੂ, ਉਦੋਂ ਹੀ ਮੁੱਕੂ।
ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵੱਡਾ ਉਪਰਾਲਾ ਹੈ IMA ਵੱਲੋਂ, ਜਿਹੜਾ ਕਿ ਨਾਭੇ ਦੀ ਸੰਸਥਾ ਜਿਹੜੀ ਉਹਨਾਂ ਨੇ ਕਰਵਾਇਆ ਹੈਗਾ। ਸੋ ਇਸ ਖੂਨਦਾਨ ਦੇ ਨਾਲ ਜਿਹੜਾ ਕਿ ਇਨਸਾਨੀਅਤ ਦੀ, ਨਾ ਕਿਸੇ ਦੀ ਜਾਤ ਪੁੱਛਦਾ, ਨਾ ਪਾਤ ਪੁੱਛਦਾ, ਨਾ ਧਰਮ ਪੁੱਛਦਾ ਤੇ ਨਾ ਹੀ ਕੋਈ ਇਲਾਕਾ ਤੇ ਸਟੇਟ ਪੁੱਛਦਾ। ਸੋ ਇਹ ਜਿਹੜਾ ਬਲੱਡ ਦਾ ਦਾਨ ਹੁੰਦਾ ਹੈ, ਇਹ ਸਭ ਤੋਂ ਉੱਤਮ ਦਾਨ ਹੈ। ਜਿਹੜੀਆਂ ਕੀਮਤੀ ਜਾਨਾਂ ਭਾਵੇਂ ਸੜਕ ਹਾਦਸਿਆਂ ਵਿੱਚ ਜਾ ਰਹੀਆਂ ਨੇ, ਭਾਵੇਂ ਹੋਰ ਕਈ ਤਰੀਕੇ ਨਾਲ ਜਿਹੜੀਆਂ ਘਟਨਾਵਾਂ ਨੇ ਵਾਪਰਦੀਆਂ ਨੇ, ਤੇ ਜਦੋਂ ਬਲੱਡ ਦੀ ਕਿਤੇ ਲੋੜ ਪੈਂਦੀ ਆ ਤੇ ਜਦੋਂ ਕਿਸੇ ਵਿਅਕਤੀ ਨੂੰ ਬਲੱਡ ਦੇ ਦਿੱਤਾ ਜਾਂਦਾ ਤੇ ਉਹਦੀ ਜਾਨ ਬਚ ਜਾਂਦੀ ਆ। ਸੋ ਮੈਂ ਸਮਝਦਾ ਕਿ ਜਿਹੜੇ ਡੋਨਰ ਨੇ, ਜਿਹੜੇ ਦਾਨ ਕਰਨ ਆਉਂਦੇ ਨੇ, ਉਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਕਰਨ ਵਾਲੀ ਗੱਲ ਹੈ, ਕਿਉਂਕਿ ਉਹ ਵੀ ਰੱਬ ਦਾ ਰੂਪ ਧਾਰ ਕੇ ਆਉਂਦੇ ਨੇ। ਸੋ ਮੈਂ ਡਾਕਟਰ ਸਾਹਿਬਾਨ ਦਾ, ਡਾਕਟਰ ਨਰੂਲਾ ਦੀ, ਉਹਨਾਂ ਟੋਟਲ ਟੀਮ ਦਾ, ਸੋ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਕਿ ਉਹ ਇਨਸਾਨੀਅਤ ਦੀ ਸੇਵਾ, ਵੱਡੀ ਸੇਵਾ ਜਿਹੜੀ ਹੈ ਉਹ ਕਰ ਰਹੇ ਨੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰੇ ਕਿ ਇਸ ਤਰ੍ਹਾਂ ਦੀ ਸੇਵਾ ਨੂੰ ਅੱਗੇ ਤੋਂ ਵੱਧ ਚੜ੍ਹ ਕੇ ਕਰਦੇ ਰਹਿਣ।
प्रॉपर्टी बेचने और खरीदने के लिए संपर्क करें फेयर डील प्रॉपर्टीज।